ਹਲਕਾ ਪੱਛਮੀ ਦੇ MLA ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਅੱਜ ਵਾਰਡ ਨੰਬਰ 71 ਦੇ ਬਲਾਕ ਇੰਚਾਰਜ ਇੰਜੀਨੀਅਰ ਪੰਕਜ ਸ਼ਰਮਾ ਦੀ ਅਗਵਾਈ ਵਿੱਚ ਇਲਾਕਾ ਪੰਨੂ ਸਿਟੀ ਕਲੋਨੀ ਵਿਖੇ ਇਲਾਕਾ ਨਿਵਾਸੀਆਂ ਨਾਲ ਮੀਟਿੰਗ ਕੀਤੀ ਗਈ। ਇਸ ਦੌਰਾਨ ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ ਅਤੇ ਮੌਕੇ ਤੇ ਸੰਬੰਧਿਤ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਮੌਕੇ ਤੇ ਹੀ ਉਹਨਾਂ ਮੁਸ਼ਕਿਲਾਂ ਦਾ ਹੱਲ ਕੀਤਾ ਗਿਆ। ਅਤੇ ਨਾਲ ਹੀ ਡਾਕਟਰ ਸੰਧੂ ਨੇ ਕਿਹਾ ਕਿ ਇਲਾਕੇ ਦਾ ਕੋਈ ਵੀ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਇਸ ਮੌਕੇ ਅਮਿਤ ਵਰਮਾ, ਪ੍ਰੀਤਮ ਚੰਦ, ਕੁਲਦੀਪ ਸਿੰਘ, ਸਾਈ ਜੀ ਦਵਾਰਕਾ ਦਾਸ, ਪਾਸਟਰ ਰਜੇਸ਼, ਮਨੀਸ਼, ਸੁਖਦੇਵ ਸਿੰਘ, ਸੁਖਵਿੰਦਰ ਸਿੰਘ ਸਾਬੀ ਅਤੇ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਮੌਜੂਦ ਸਨ।
ਤੇ 10 ਯੂਨਿਟ ਵੀ ਰੋਜ਼ ਦੇ ਬਣਨਗੇ ਨਾ, ਤੇ 2 ਮਹੀਨਿਆਂ ਦਾ 600 ਯੂਨਿਟ ਬਣਦਾ, ਤੇ ਆਪਾਂ 10 ਯੂਨਿਟ ਬਾਲਦੇ ਜੀ। ਦੂਜਾ ਗੱਲ, ਮੇਰੀਆਂ ਭੈਣਾਂ ਵਾਸਤੇ, ਮੇਰੇ ਬਜ਼ੁਰਗਾਂ ਵਾਸਤੇ ਮੁਹੱਲਾ ਕਲੀਨਿਕ ਖੋਲ੍ਹਤੇ, ਉਹਨਾਂ 'ਚ ਕੋਈ ਪਰਚੀ ਫੀਸ ਨਹੀਂ, MB 40 45।
ਅੱਜ ਦੀ ਜਿਹੜੀ ਮੀਟਿੰਗ ਕਿਸ ਵਾਰਡ 'ਤੇ ਹੈ ਤੇ ਕੀ ਕਹਿਣਾ ਚਾਹੋਗੇ?
ਵਾਰਡ ਨੰਬਰ 70 'ਚ ਸਾਡੇ ਵਰਮਾ ਜਿਮ ਵਾਲੇ ਵੀਰ ਪੰਕਜ ਸ਼ਰਮਾ ਜੀ ਬਲਾਕ ਪ੍ਰਧਾਨ, ਤੇ ਇਹਨਾਂ ਦੇ ਸੱਦੇ ਤੇ ਪੰਨੂ ਸਿਟੀ ਦੇ ਵਿੱਚ ਅੱਜ ਆਏ ਆ। ਛੋਟੀਆਂ ਛੋਟੀਆਂ ਪ੍ਰੋਬਲਮਾਂ ਸੀ, ਛੋਟੀਆਂ ਛੋਟੀਆਂ, ਉਹ ਮੌਕੇ ਤੇ ਹੱਲ ਕਰ ਦਿੱਤੀਆਂ ਗਈਆਂ। ਡਿਪਾਰਟਮੈਂਟ ਨੂੰ ਨਾਲ ਸੱਦਿਆ ਗਿਆ, ਜਿਹੜੀਆਂ ਪ੍ਰੋਬਲਮਾਂ ਸੰਬੰਧਿਤ ਸੀ ਉਹ ਮੌਕੇ ਤੇ ਹੱਲ ਕੀਤਾ ਗਿਆ, ਤੇ ਜਿਹੜੀਆਂ ਦੋ ਚਾਰ ਰਹਿ ਗਈਆਂ, ਕਿਉਂਕਿ ਜਿਹੜੀਆਂ ਬਰਸਾਤਾਂ ਦੇ ਕਰਕੇ ਗਲੀਆਂ ਨਾਲੀਆਂ ਟੁੱਟੀਆਂ ਸੀ, ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੱਲ ਕਰ ਦਿੱਤਾ ਜਾਊਗਾ। ਸੋ ਇਹ ਬਹੁਤ ਵਧੀਆ ਵਰਕਰ ਨੇ ਜਿਨ੍ਹਾਂ ਨੇ ਬਹੁਤ ਵਧੀਆ ਮਿਹਨਤ ਕਰਕੇ ਜਿਹੜਾ ਇਹ ਇਲਾਕੇ ਨੂੰ ਵਧੀਆ ਬਣਾਇਆ, ਕਿਉਂਕਿ ਛੋਟੇ ਛੋਟੇ ਕੰਮ ਸੀ ਉਹ ਪਹਿਲਾਂ ਹੋ ਚੁੱਕੇ ਆ। ਅੱਜ ਤਾਂ ਮੈਂ ਇਹਨਾਂ ਕੋਲ ਚਾਹ ਪੀਣੀ ਆਇਆ ਸੀ, ਲੰਘਦਾ ਲੰਘਦਾ ਮੈਨੂੰ ਕਿਹਾ, ਮੈਂ 2 ਮਿੰਟ ਮੈਂ ਤੁਹਾਡੇ ਕੋਲ ਰੁਕਣਾ, ਤੇ ਉਹ ਮੈਨੂੰ ਪਤਾ ਨਹੀਂ ਵੀ ਇਹਨਾਂ ਲੋਕੀ ਇੰਨੇ ਪਿਆਰ ਕਰਦੇ ਮੈਨੂੰ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਇੰਨਾ ਅਥਾਹ ਪਿਆਰ ਵਿਸ਼ਵਾਸ ਦਿੱਤਾ ਉਹਨਾਂ ਮੈਨੂੰ। ਤੇ ਸੋ ਮੈਂ ਜਿਹੜੀਆਂ ਇਹਨਾਂ ਦੀਆਂ ਛੋਟੀਆਂ ਛੋਟੀਆਂ ਪ੍ਰੋਬਲਮ ਸੀ ਉਹ ਵੀ 1-2 ਦਿਨ ਦੇ ਵਿੱਚ ਦੂਰ ਕਰ ਦਿੱਤੀਆਂ ਜਾਣਗੀਆਂ।
ਐਮਐਲਏ ਸਾਹਿਬ, ਪੁਰਾਣੀਆਂ ਸਰਕਾਰਾਂ ਦੇ ਟਾਈਮ 'ਤੇ ਕੋਈ ਵੀ ਨਹੀਂ ਕੰਮ ਹੋਇਆ ਇੱਥੇ।
ਦੇਖੋ, ਪੁਰਾਣੀ ਹੁਣ ਜਾਣ ਦੋ, ਜਿਹੜੀਆਂ ਹੋ ਹੀ ਪੁਰਾਣੀਆਂ ਗਈਆਂ ਉਹਦਾ ਨਾਮ ਕਿਉਂ ਲੈਣਾ?
ਪੁਰਾਣੀਆਂ ਪੁਰਾਣੀਆਂ ਜਾਣਦੇ ਹੋ, ਹੁਣ ਤੁਹਾਡੇ ਕੋਲ ਜਿਹੜਾ ਤੁਹਾਡਾ ਕੀ ਕਹਿੰਦੇ ਹੁੰਦੇ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਤੁਹਾਡੇ ਮੁਹੱਲਿਆਂ ਦੇ ਵਿੱਚ ਵੀ ਜਿਹੜੀਆਂ ਸੜਕਾਂ ਬਹੁਤ ਵਧੀਆ ਬਣ ਚੁੱਕੀਆਂ, ਸੀਵਰੇਜ ਦਾ ਕੰਮ ਹੋ ਚੁੱਕਾ, ਪਾਣੀ ਨਵਾਂ ਆ ਚੁੱਕਾ, 600 ਯੂਨਿਟ ਆਪਾਂ ਨੂੰ ਮਿਲਦਾ ਪਿਆ, ਸਕੂਲ ਆਪਣੇ ਵਧੀਆ ਬਣ ਗਏ, ਰੋਡਾਂ ਆਪਣੀਆਂ ਵਧੀਆ ਬਣ ਗਈਆਂ, ਠੀਕ ਹੈ, ਹੈਲਥ ਆਪਣੀ ਜਿਹੜੀ ਹੈ ਵਧੀਆ ਬਣ ਗਈ, ਹੈਲਥ ਕਾਰਡ ਬਣਨੇ ਸ਼ੁਰੂ ਹੋ ਗਏ, 10 ਲੱਖ ਦਾ ਬੀਮਾ ਸ਼ੁਰੂ ਹੋ ਗਿਆ ਤੇ ਸੜਕ ਸੁਰੱਖਿਆ ਫੋਰਸ ਬਣਾਤੀ ਤੇ ਹੋਰ ਵੀ ਜਿਹੜੀਆਂ, ਤੇ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਸਾਡੇ punjab ਦੇ ਸਰਕਾਰੀ ਸਕੂਲਾਂ ਦੇ ਜਿਹੜੇ ਟੀਚਰ ਹੈ ਬਾਹਰੋਂ ਟ੍ਰੇਨਿੰਗ ਲਾ ਕੇ ਸਾਡੇ ਬੱਚਿਆਂ ਨੂੰ ਪੜ੍ਹਨ ਦੇ, ਉਹ ਇਹ ਤੋਂ ਵੱਧ ਤਰੱਕੀ ਕੀ ਕਰਨਗੇ?
ਠੀਕ ਹੈ। ਮੇਰਾ ਨਾਮ ਪੰਕਜ ਸ਼ਰਮਾ, ਮੈਂ ਬਲਾਕ ਪ੍ਰੈਜ਼ੀਡੈਂਟ। ਅੱਜ ਵਾਰਡ ਨੰਬਰ 71 Amritsar ਪੱਛਮੀ ਹਲਕੇ ਦੇ ਵਿੱਚ ਸਾਡੇ ਮਾਣਯੋਗ Drjasbirsinghsandhu ਜੀ ਹਲਕਾ ਪੱਛਮੀ ਤੋਂ MLA ਸਾਹਿਬ ਆਏ ਨੇ। ਅਸੀਂ ਸਾਰੀ ਟੀਮ ਦੇ ਵੱਲੋਂ ਉਹਨਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਇੱਥੇ ਆਪਣੇ ਚਰਨ ਪਾਏ ਨੇ ਤੇ ਲੋਕਾਂ ਦੀ ਆਣ ਕੇ ਮੁਸ਼ਕਲਾਂ ਸੁਣੀਆਂ ਨੇ। ਜਿਸ ਤਰ੍ਹਾਂ ਲੋਕਾਂ ਨੇ ਦੱਸਿਆ ਇਹਨਾਂ ਨੂੰ ਸੀਵਰੇਜ ਪ੍ਰਣਾਲੀ ਬਾਰੇ, ਸੜਕਾਂ ਦੇ ਬਾਰੇ, ਤੇ ਪਹਿਲਾਂ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਜਿਹੜਾ ਰਹਿੰਦਾ ਕੰਮ ਆ, ਇਹਨਾਂ ਨੇ ਆਸ਼ਵਾਸਨ ਦਿੱਤਾ ਕਿ ਉਹ ਵੀ ਜਲਦੀ ਤੋਂ ਜਲਦੀ ਜਿਹੜਾ ਕੰਪਲੀਟ ਕਰ ਦਿੱਤਾ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਬੇਦੀ, ਸੰਗਠਨ ਇੰਚਾਰਜ ਹਲਕਾ ਪੱਛਮੀ ਤੋਂ। ਅੱਜ ਅਸੀਂ 71 ਨੰਬਰ ਵਾਰਡ ਦੇ ਵਿੱਚ ਸਾਡੇ ਵਰਮਾ ਸਾਹਿਬ, ਪੰਕਜ ਜੀ, ਇਹਨਾਂ ਨੇ ਇੱਕ ਜਿਹੜੀ ਮੀਟਿੰਗ ਆਰਗੇਨਾਈਜ਼ ਕੀਤੀ ਹੈ ਜਿਹੜੇ ਆਮ ਲੋਕਾਂ ਦੀ ਸਮੱਸਿਆਵਾਂ ਸੁਣਨ ਦੇ ਲਈ। ਸਾਡੇ ਹਲਕੇ ਦੇ ਸਤਿਕਾਰਯੋਗ MLA ਸਾਹਿਬ Drjasbirsinghsandhu ਜੀ ਇਹ ਮੌਕੇ 'ਤੇ ਆ ਕੇ ਸਾਡੀ ਸਾਰੀ ਟੀਮ, ਸਾਡੇ ਅਫਸਰ ਸਾਹਿਬਾਨ, ਸਾਰੀ ਟੀਮ ਸਾਡੀ ਇੱਥੇ ਮੌਜੂਦ ਹੈ ਔਰ ਜਿਹੜੇ ਵੀ ਲੋਕਾਂ ਦੇ ਜਿਹੜੇ ਮਸਲੇ ਨੇ, ਸਾਡੀ ਸਰਕਾਰ ਵੱਲੋਂ ਪਹਿਲੇ ਵੀ ਬਹੁਤ ਸਾਰੇ ਮਸਲੇ ਹੱਲ ਕਰਾਏ ਗਏ ਨੇ ਔਰ ਇਹਨਾਂ ਦੀਆਂ ਸਮੱਸਿਆਵਾਂ ਸਾਡੀਆਂ ਆਪਣੀਆਂ ਸਮੱਸਿਆਵਾਂ ਨੇ ਔਰ ਅਫਸਰ ਸਾਹਿਬਾਨਾਂ ਨੂੰ ਮੌਕੇ 'ਤੇ ਹੀ MLA ਸਾਹਿਬ ਵੱਲੋਂ ਆਦੇਸ਼ ਦਿੱਤੇ ਗਏ ਨੇ ਕਿ ਜਿਹੜੀਆਂ ਵੀ ਸਮੱਸਿਆਵਾਂ ਨੋਟ ਕੀਤੀਆਂ ਗਈਆਂ ਨੇ, ਉਹਨਾਂ ਦਾ ਜਲਦ ਤੋਂ ਜਲਦ ਜਿਹੜਾ ਉਹ ਹੱਲ ਕਰਕੇ ਇਹਦਾ ਸਾਰਿਆਂ ਨੂੰ ਅਸੀਂ ਦਿੱਤਾ ਜਾਵੇ ਤਾਂ ਜੋ ਲੋਕਾਂ ਦੀ ਸਮੱਸਿਆਵਾਂ ਜਿਹੜੀ ਉਹ ਹੱਲ ਹੋ ਸਕੇ।